ਦੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਅਮਰੀਕਾ 'ਚ ਪੰਜ ਘੰਟੇ ਰੁਕਣਾ ਪੁਤਿਨ ਨੂੰ ਪਿਆ ਮਹਿੰਗਾ, ਟਰੰਪ ਨੇ ਵਸੂਲੇ ਨਕਦ ਦੋ ਪੁਆਇੰਟ ਦੋ ਕਰੋੜ ਰੁਪਏ, ਕੀ ਹੈ ਇਹ ਮਾਮਲਾ? ਇਸ ਦੇ ਨਾਲ ਹੀ ਨਵੀਂ ਦਿੱਲੀ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਅਮਰੀਕਾ ਤੋਂ ਵਾਪਸ ਆਉਂਦੇ ਸਮੇਂ ਤਿੰਨ ਜਹਾਜ਼ਾਂ ਵਿੱਚ ਈਂਧਨ ਭਰਨ ਭਵਨ ਭਰਨ ਲਈ ਲਗਭਗ ਦੋ ਦੋ ਲੱਖ ਪੰਜਾਹ ਹਜ਼ਾਰ ਡਾਲਰ ਨਕਦ ਅਦਾ ਕਰਨੇ ਪਏ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦ ਪੁਤਿਨ ਪੰਦਰਾਂ ਅਗਸਤ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਇੱਕ ਮਹੱਤਵਪੂਰਨ ਮੁਲਾਕਾਤ ਲਈ ਅਲਾਸਕਾ ਪਹੁੰਚੇ ਤਾਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਦੇ ਨਾਲ ਹੀ ਰੂਬੀਓ ਨੇ ਕਿਹਾ ਕਿ ਉਹਨਾਂ ਦੇ ਵਫਦ ਨੂੰ ਜਹਾਜ਼ ਨੂੰ ਈਂਧਨ ਭਰਨ ਲਈ ਨਕਦ ਭੁਗਤਾਨ ਕਰਨਾ ਪਿਆ, ਜੋ ਕਿ ਅਮਰੀਕੀ ਪਾਬੰਦੀਆਂ ਨੂੰ ਸਿੱਧਾ ਨਤੀਜਾ ਸੀ। ਅਤੇ ਰੂਬੀਓ ਨੇ ਐਨ ਬੀ ਸੀ ਨੂੰ ਦੱਸਿਆ ਕਿ ਜਦ ਰੂਸ ਅਲਾਸਕਾ ਵਿੱਚ ਉਤਰੇ ਤਾਂ ਉੱਥੇ ਈਂਧਨ ਭਰਨ ਲਈ ਆਏ ਅਤੇ ਉਹਨਾਂ ਨੂੰ ਆਪਣੇ ਜਹਾਜ਼ ਨੂੰ ਈਂਧਨ ਭਰਨ ਲਈ ਨਕਦ ਭੁਗਤਾਨ ਕਰਨਾ ਪਿਆ, ਕਿਉਂਕਿ ਉਹ ਸਾਡੇ ਬੈਂਕਿੰਗ ਸਿਸਟਮ ਦੀ ਵਰਤੋਂ ਨਹੀਂ ਕਰ ਸਕਦੇ ਸਨ। ਰੂਬੀਓ ਨੇ ਕਿਹਾ ਕਿ ਉਸ ਨੇ ਅਹੁਦਾ ਸੰਭਾਲਣ ਵਾਲੇ ਦਿਨ ਲਗਾਈਆਂ ਗਈਆਂ ਸਾਰੀਆਂ ਪਾਬੰਦੀਆਂ ਅਜੇ ਵੀ ਲਾਗੂ ਹਨ ਅਤੇ ਉਹ ਸਾਰੀਆਂ ਪਾਬੰਦੀਆਂ ਅਜੇ ਲਾਗੂ ਹਨ। ਪੁਤਿਨ ਅਮਰੀਕਾ ਧਰਤੀ 'ਤੇ ਲਗਭਗ ਪੰਜ ਘੰਟੇ ਰਹੇ ਅਤੇ ਪੁਤਿਨ ਦੀ ਟੀਮ ਅਲਾਸਕਾ ਵਿੱਚ ਲਗਭਗ ਪੰਜ ਘੰਟੇ ਰਹੀ ਅਤੇ ਇੱਕ ਸਾਂਝੀ ਪ੍ਰੈਸ ਕਾਨਫਰੰਸ ਤੋਂ ਤੁਰੰਤ ਬਾਅਦ ਉੱਥੋਂ ਚਲੀ ਗਈ। ਅਤੇ ਹਾਲਾਂਕਿ ਟਰੰਪ ਅਤੇ ਪੁਤਿਨ ਵਿਚਕਾਰ ਹੋਈ ਮੁਲਾਕਾਤ ਤੋਂ ਬਾਅਦ ਰੂਸ-ਯੂਕਰੇਨ ਯੁੱਧ 'ਤੇ ਕੋਈ ਸਮਝੌਤਾ ਨਹੀਂ ਹੋਇਆ। ਟਰੰਪ ਤੇ ਪੁਤਿਨ ਵਿਚਕਾਰ ਇੱਕ ਮੁਲਾਕਾਤ ਲਗਭਗ ਤਿੰਨ ਘੰਟੇ ਚੱਲੀ। ਧੰਨਵਾਦ।